ਸਾਡਾ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਜਿਹੜਾ ਦਸ ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਿਹੰਗ ਸਿੰਘ ਦਲਾਂ ਪੰਥਾਂ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਬਚਨ ਕੀਤੇ ਸੀ, ਤੁਸੀਂ ਇਹਨਾਂ ਤੇ ਕਾਇਮ ਰਹਿਣਾ ਹੈ, ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ। ਤੇ ਦੂਸਰੀ ਗੱਲ ਹੈ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਿਹੰਗ ਸਿੰਘ ਦਲਾਂ ਪੰਥਾਂ ਨੇ ਵਿਰੋਧ ਕੀਤਾ ਸੀ ਦਸ ਤਰੀਕ ਨੂੰ, ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆ। ਉਹ ਪਹਿਰੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਛ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ, ਇਹ ਬਾਬਾ ਜੀ ਉਹਨਾਂ ਦੇ ਆਪਦੇ ਵਿਚਾਰ ਨੇ, ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਬਚਨ ਤੇ ਉਸੇ ਮਰਿਆਦਾ ਤੇ ਜਿਹੜੇ ਕਾਇਮ ਆ, ਜਦੋਂ ਤੱਕ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ, ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ, ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਂਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ, ਸਾਡਾ ਨਿਹੰਗ ਸਿੰਘ ਦਲਾਂ ਪੰਥਾਂ ਦਾ ਇੱਕ ਆਪਦਾ ਮਰਿਆਦਾ, ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ। ਤੇ ਨਾਲ ਜਿੱਥੇ ਦਸ ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲ ਰਹੇ ਹਾਂ।
ਬਾਬਾ ਜੀ, ਉਹਨਾਂ ਨੇ ਕੌਮ ਦੇ ਨਾਂ
ਜਥੇਦਾਰ ਗੜਗੱਜ ਹੋਰਾਂ ਦਾ ਜਿਹੜਾ ਵਿਰੋਧ ਕੀਤਾ ਜਾਏਗਾ ਜੀ ਪ੍ਰੋਗਰਾਮਾਂ ਦੇ ਵਿੱਚ, ਇਸ ਤਰ੍ਹਾਂ ਦਾ ਵੀ ਜਥੇਬੰਦੀਆਂ ਦੇ ਵੱਲੋਂ ਵਿਰੋਧ ਕਰਨ ਦਾ ਵੀ ਪ੍ਰੋਗਰਾਮਾਂ ਦੇ ਵਿੱਚ,
ਕੌਮ ਦੇ ਨਾਲ ਸੰਦੇਸ਼ ਵੀ ਦੇ ਚੁੱਕੇ ਆ ਜੀ, ਉਹ ਕਹਿੰਦੇ ਸਾਰਾ ਕੁਝ ਕਰ ਚੁੱਕੇ ਆ।
ਜਿਹੜਾ ਨਹੀਂ ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ, ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ, ਉਹਦੇ ਆਪਾਂ ਖਿਲਾਫ ਆ।
ਤੁਹਾਡਾ ਕੀ ਸਟੈਂਡ ਹੈ ਬਾਬਾ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ, ਪਰ ਜੇ ਉਹ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪ੍ਰਵਾਨ ਨਹੀਂ।
ਬਾਬਾ ਜੀ, ਪ੍ਰੋਗਰਾਮਾਂ ਦਾ ਵਿਰੋਧ ਕੋਈ ਹੈ ਇਸ ਤਰ੍ਹਾਂ ਦਾ ਕੀ ਪ੍ਰੋਗਰਾਮਾਂ ਦਾ ਵਿਰੋਧ?
ਬਾਬਾ ਜੀ, ਫਿਰ ਅਗਲਾ ਸਟੈਂਡ ਕੀ ਹੋਏਗਾ?
ਜਿੱਥੇ ਵੀ ਪ੍ਰੋਗਰਾਮ, ਜਿੱਥੇ ਸਿੰਘ ਸਾਹਿਬ ਨਾ ਤੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਪ੍ਰੋਗਰਾਮ ਦੇ ਵਿੱਚ ਬੁਲਾਉਣਗੀਆਂ ਤੇ ਨਾ ਅਸੀਂ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੋਪੇ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ।
ਬਾਬਾ ਜੀ, ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਉਣਾ ਤੇ ਦਲ ਖਾਲਸੇ ਦੀਆਂ ਜਥੇਬੰਦੀਆਂ ਸੋਚ ਰਹੀਆਂ ਨੇ, ਜਿਸ ਤਰੀਕੇ ਨਾਲ ਆਵਾਜ਼ ਉੱਠ ਰਹੀ ਹੈ ਕਿ ਜਥੇਬੰਦੀਆਂ ਸੰਭਾਲਣ ਹੁਣ ਤਖਤਾਂ ਦਾ ਕਾਰਜਕਾਲ।
ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਆਪਾਂ ਜਿੱਥੇ ਨਿਹੰਗ ਸਿੰਘ ਸੇਧ ਲੈ ਕੇ ਚੱਲਦੇ ਨੇ, ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਤੇ ਹੁਣ ਵੀ ਮਾਜ ਤੇ ਨਾਜ ਨਾਜ ਕਰਦਾ, ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਣ ਹੈ। ਤੇ ਜਿੱਥੇ ਆਹ ਗੱਲ ਹੁੰਦੀ ਹੈ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ। ਜੇ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ ਉੱਨੀ ਸੌ ਵੀਹ ਤੋਂ ਪਹਿਲਾਂ, ਉਹ ਵੀ ਨਿਹੰਗ ਸਿੰਘਾਂ ਕੋਲ ਹੁੰਦਾ ਸੀ, ਬੁੱਢਾ ਦਲ ਕੋਲ ਸੀ ਸਾਰੇ ਪ੍ਰਬੰਧ। ਇਹ ਉੱਨੀ ਸੌ ਪੱਚੀ ਦੇ ਵਿੱਚ ਜਿਹੜਾ ਐਕਟ ਅੰਗਰੇਜ਼ਾਂ ਨੇ ਜਿਹੜਾ ਅਸੀਂ ਬਣਾਇਆ ਉਹਦੇ ਮੁਤਾਬਕ ਹੁਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ, ਉਹਦੇ ਕਰਕੇ ਜਿਹੜਾ ਵਿਰੋਧ ਹੈ, ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਹਦਾ ਤੇ ਅਸੀਂ ਡਟ ਕੇ ਵਿਰੋਧ ਕਰਨਾ ਹੀ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਕੋਈ ਆਪਸੀ ਭਰਾ ਮਾਰੂ ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ, ਪਰ ਉਹਨਾਂ ਨੂੰ ਵੀ ਚਾਹੀਦਾ ਜੇ ਨਿਹੰਗ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸਾਂਭਿਆ ਹੋਇਆ ਤੇ ਉਹ ਮਰਿਆਦਾ ਤੇ ਨਿਹੰਗ ਸਿੰਘ ਫੌਜਾਂ ਹੀ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਯੁੱਧਾਂ 'ਚ ਮੁਗਲਾਂ ਨਾਲ, ਫਿਰ ਅੰਗਰੇਜ਼ਾਂ ਨਾਲ, ਤੇ ਕੋਈ ਵੀ ਪੰਥ ਦੇ ਉੱਪਰ ਕੋਈ ਜਦੋਂ ਵੀ ਭੀੜ ਪਈ ਨਿਹੰਗ ਸਿੰਘ ਫੌਜਾਂ
ਬਾਬਾ ਜੀ, ਲੱਗਦਾ ਕਿ
ਅਕਾਲੀ
ਅੱਗੇ ਹੋਈ।
ਲਿਖਤੀ ਲਿਖਤੀ ਚ ਵੀ ਵਧਾ
ਦਲ ਦੇ ਲੀਡਰ ਕਹਿੰਦੇ ਕਿ ਉਸ ਦਿਨ
ਇਹ ਹੈ ਵੀ ਜੇ ਤੇ ਜਿਹੜਾ ਆਪ ਕੋਈ ਹੁੰਦਾ ਸਾਡਾ ਕੋਈ ਸਰਕਾਰੀ ਹੈਗਾ ਤਾਂ ਦੱਸ ਦੇਣ, ਜੇ ਉਹਨਾਂ ਦੀ ਸਾਂਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ, ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ। ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਨੇ। ਜੇ ਕੋਈ ਵੀ ਇਹੋ ਜਿਹੀ ਗੱਲ ਕਰਦਾ, ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜ੍ਹੀ ਹੁਣ ਸਰਕਾਰੀ ਹੋ ਗਈ। ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਹਾਂ, ਨਹੀਂ ਤਾਂ ਸਾਨੂੰ ਵੀ ਕੀ ਲੋੜ ਹੈ ਕਿਸੇ ਦਾ ਵਿਰੋਧ ਕਰਨ ਦੀ।
ਜਥੇਦਾਰ ਸਾਹਿਬ ਨੇ ਤਾਂ ਕਿਹਾ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ, ਜਿਹੜੇ ਜਿੰਨੇ ਵੀ ਦਲ ਪੰਥ ਨੇ ਉਹ ਸੰਪਰਦਾਵਾਂ ਸਾਰੀਆਂ ਇਕੱਠੀਆਂ ਹੋਣ, ਇਹ ਵੀ ਹੋਕਾ ਦਿੱਤਾ ਜੀ ਉਹਨਾਂ ਨੇ।
ਜਿਹੜੇ ਜਥੇਦਾਰ ਜੇ ਜਥੇਦਾਰ ਉਹਨਾਂ ਨੇ ਨਹੀਂ ਦੋ ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ, ਜਿਹਨੂੰ ਮਰਜ਼ੀ ਲਾ ਲੈਂਦੇ।
ਅੱਜ ਬਾਬਾ ਜੀ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ, ਉਹਦੇ ਬਾਰੇ ਕੋਈ ਪਤਾ ਆਇਆ ਤੁਹਾਨੂੰ ਭੋਗ ਦਾ ਜਾਣ ਬਾਰੇ?
ਕਾਹਦਾ
ਤੇ ਸਿੰਘ ਸਾਹਿਬ ਨੇ ਜੀ ਕੁਲਦੀਪ ਸਿੰਘ ਨੇ ਤਖਤ ਸਾਹਿਬ ਅਖੰਡ ਪਾਠ ਸਾਹਿਬ ਰਖਾਇਆ ਜੀ ਅੱਜ।
ਕਾਹਦੇ ਵਾਸਤੇ? ਨਹੀਂ, ਉਹ ਪਹਿਲਾਂ ਹੀ ਕਹਿ ਚੁੱਕੇ ਆ ਵੀ ਜੇ ਉਹਨਾਂ ਨੇ ਆਪਣੇ ਜੋ ਮਰਜ਼ੀ ਕਰਨ।
ਨਹੀਂ, ਤੁਹਾਨੂੰ ਕੋਈ ਸੱਦਾ ਆਇਆ ਜੀ ਉਹਨਾਂ ਦਾ?
ਨਹੀਂ, ਸੱਦਾ ਆਊਗਾ ਵੀ ਅਸੀਂ ਆਪਣੇ ਉਹਦੇ ਵਿੱਚ।
ਬਾਬਾ ਜੀ, ਵਿੱਚ ਵਿੱਚ ਵਾਲਾ ਰਾਹ ਕੀ ਹੋ ਸਕਦਾ? ਦੇਖੋ, ਜਥੇਦਾਰ ਲਾਹ ਤੇ ਗਏ ਤੇ ਤੁਸੀਂ ਕਹਿ ਰਹੇ ਹੋ ਕਿ ਜਥੇਦਾਰਾਂ ਨੂੰ ਰੀਇਨਸਟੇਟ ਕੀਤਾ ਜਾਵੇ, ਉਹ ਹਟਾਉਣ ਲਈ ਜਿਹੜੇ ਗੜਗੱਜ ਨੂੰ ਤਿਆਰ ਨਹੀਂ ਹੈ। ਵਿੱਚ ਵਾਲਾ ਰਾਹ ਕੀ ਹੋ ਸਕਦਾ?
ਵਿਚਲਾ ਰਾਹ ਤੇ ਜਦੋਂ ਤੱਕ ਇਹਦਾ ਸਮੁੱਚੇ ਖਾਲਸੇ ਪੰਥ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਹੁੰਦਾ, ਆਪਣੇ ਜਿਹੜਾ ਮਰਿਆਦਾ ਅਨੁਸਾਰ ਜੋ ਪਹਿਲਾਂ ਹੈਗੇ ਨੇ ਉਹਨਾਂ ਨੂੰ ਬਹਾਲ ਕਰਨ, ਤੇ ਉਹ ਜਿਹੜੇ ਆ ਆਪਣੇ ਉਹ ਬਹਾਲ ਆਪਦੀ ਸੇਵਾ ਤੇ ਜਾਣ। ਜੇ ਆਪਣੇ ਖਾਲਸੇ ਨੇ ਕਿਸੇ ਨੇ ਵੀ ਆਪਣੇ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਕੋਈ ਹਟਾਇਆ, ਇਹ ਤੇ ਸ਼੍ਰੋਮਣੀ ਕਮੇਟੀ ਨੇ ਪ੍ਰਧਾਨ ਵੀ ਹੈ ਨਹੀਂ ਸੀ, ਹਨਾ।
ਬਾਬਾ ਜੀ, ਮੈਂ ਜਥੇਦਾਰ
ਤੇ
ਬਾਬਾ ਜੀ, ਸਰਬੱਤ ਖਾਲਸਾ ਦੀ ਵੀ ਮੰਗ ਉੱਠ ਰਹੀ ਹੈ ਕਿ ਜਿਸ ਸਮੇਂ ਕੌਮ
ਮੰਨਣ ਕਿਉਂ? ਕੌਮ ਜਥੇਦਾਰ ਮੰਨੇ ਕਿਹਨੂੰ?
ਇਹ ਤੇ ਇਹ ਤੇ ਸਮੁੱਚੇ ਖਾਲਸੇ ਦੇ ਨਾਲ ਗੁਰਮਤਾ ਕਰਕੇ ਹੀ ਸਰਬੱਤ ਖਾਲਸੇ ਦਾ ਜਿਹੜਾ ਵਿਚਾਰ ਕੀਤਾ ਜਾ ਸਕਦਾ, ਤੇ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਦੇ, ਉਹਦੇ ਮੁਤਾਬਕ ਆਪਾਂ ਅਗਲੇ ਫੈਸਲੇ
ਸੰਕਟ ਦੇ ਵਿੱਚੋਂ ਗੁਜ਼ਰੀ ਹੈ, ਸਰਬੱਤ ਖਾਲਸਾ ਚਾਹੀਦਾ ਸਾਨੂੰ।
ਬਾਬਾ ਜੀ, ਕੌਮ ਦੁਬਿਧਾ ਕਿਆ ਹੁਣ ਜਥੇਦਾਰ ਮੰਨਣ ਕਿਹਨੂੰ ਫਿਰ?
ਲਵਾਂਗੇ। ਤੇ ਮੰਨਣ ਗੁਰੂ ਗ੍ਰੰਥ ਸਾਹਿਬ ਜੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਹੈ।
ਬਾਬਾ ਜੀ, ਜਿਹੜਾ ਕੱਲ ਸੰਦੇਸ਼ ਦਿੱਤਾ ਉਹ ਫਿਰ ਸਿੱਖ ਸੰਗਤਾਂ ਮੰਨਣ ਕਿ ਨਹੀਂ?
ਉਹ ਉਹਨਾਂ ਨੇ ਕੀ ਸੰਦੇਸ਼ ਦਿੱਤਾ? ਕੋਈ ਵੀ ਗੁਰਸਿੱਖ ਖੜਾ ਹੋ ਕੇ ਕੋਈ ਵੀ ਆਪਾਂ ਬੇਨਤੀ ਤਾਂ ਗੁਰੂ ਸਾਹਿਬ ਅੱਗੇ ਕਰਦੇ ਹੀ ਆ, ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜਿਹੇ ਕਿੰਤੂ ਪਰੰਤੂ ਚ ਨਾ ਸਾਨੂੰ ਪਾਓ, ਆਪਾਂ ਦਾ ਨਿਰੋਲ ਜਿਹੜਾ ਵਿਰੋਧ ਆ ਉਹ ਕੀਤਾ ਤੇ ਅੱਗੇ ਸਾਡਾ ਜਾਰੀ ਰਹੂਗਾ। ਬਸ
ਬਾਬਾ ਜੀ, ਹੋਲਾ ਮਹੱਲਾ ਦੇ ਬਾਰੇ ਪ੍ਰਬੰਧ ਜਿਹੜੇ ਮਾੜੇ ਪ੍ਰਬੰਧ ਦੇਖਣ ਨੂੰ ਮਿਲੇ, ਕੀ ਕਹੋਗੇ?
ਪਹਿਲਾਂ ਸਨਮਾਨ ਵੀ ਹੁੰਦਾ ਸੀ, ਘੋੜਸਵਾਰ ਜਿਹੜੇ ਹੁੰਦੇ ਸੀ ਕਰਤੱਵ ਦਿਖਾਉਂਦੇ ਸੀ, ਉਹ ਵੀ ਨਹੀਂ ਕੀਤਾ ਗਿਆ ਸੀ।
ਤੁਸੀਂ ਇਹ ਦੇਖਿਆ ਜੇ ਆਪਣੇ ਨਹੀਂ ਜੇ ਆਪਣੇ ਜੇ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ, ਇਹ ਵੀ ਪੁੱਛੋ ਨਾ, ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ?
ਹੂੰ
ਹਨਾ, ਉਹਦੇ 'ਚ ਵੀ ਮਾਨ ਮਰਿਆਦਾ ਤੇ ਤਾਂ ਸੱਟ ਵੱਜਦੀ ਹੈ ਨਾ, ਉਹਦੇ ਤੇ ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਸੱਟ ਵੱਜਦੀ ਹੈ।
ਬਾਬਾ ਜੀ, ਇਹ ਲਗਾਤਾਰ ਉੱਨੀ ਸੌ ਨੜਿਨਵੇਂ ਤੋਂ ਹੁੰਦਾ ਆ ਰਿਹਾ, ਗਿਆਨੀ ਰਣਜੀਤ ਸਿੰਘ, ਗਿਆਨੀ ਪੂਰਨ ਸਿੰਘ, ਸਾਰਿਆਂ ਨੂੰ ਇੱਥੇ ਇਸੇ ਤਰੀਕੇ ਨਾਲ ਲਾਹਿਆ ਗਿਆ।
ਉਹ ਉਹੋ ਹੀ ਤਾਂ ਗੱਲ ਕਰ ਰਹੇ ਆ ਨਾ, ਜਿਨ੍ਹਾਂ ਨੂੰ ਵੀ ਲਾਹਿਆ ਉਹਨਾਂ ਨੂੰ ਜਿਹੜਾ ਲਿਆਉਂਦੇ ਤੇ ਬਹੁਤ ਹੀ ਵਧੀਆ ਸਤਿਕਾਰ ਨਾਲ ਨੇ, ਜਦੋਂ ਲਾਹੁੰਦੇ ਨੇ ਉਦੋਂ ਵੀ ਸਾਰਿਆਂ ਦੇ ਗੁਰਮਤੇ ਨਾਲ ਲਾਹੁਣ, ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਕਰਕੇ ਉਹਨਾਂ ਨੂੰ ਲਾਹਿਆ ਜਾਂਦਾ, ਉਹਦੇ ਆਪਾਂ ਖਿਲਾਫ ਆ। ਤੇ ਦੂਜੀ ਗੱਲ ਹੈ, ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ, ਜੇ ਆਪਣੇ ਸੈਂਟਰ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਹਿਬਾਂ ਦਾ ਜਿਹੜਾ ਇਹਨਾਂ ਦੀ ਐਗਜ਼ੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਹਿਬਾਂ ਦਾ ਸਤਿਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਇਹਨਾਂ ਨੂੰ, ਉਹ ਨਿਰਾਦਰ ਨਹੀਂ ਕਰਨਾ।
ਬਾਬਾ ਜੀ, ਕੁਝ ਧੜਿਆਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੱਲ ਹੋ ਸਕਦਾ ਜੀ।
ਬਾਬਾ ਜੀ, ਕੀ ਗੱਲ ਸਰਬੱਤ ਖਾਲਸਾ ਕਰੇ ਫੈਸਲਾ ਜੀ ਜਥੇਦਾਰਾਂ ਦੇ ਨਿਯੁਕਤੀ ਦਾ?
ਜਦੋਂ ਤੱਕ ਇਹ ਐਕਟ ਹੈ, ਜਿਹੜਾ ਐਕਟ ਬਣਿਆ ਹੋਇਆ, ਉਹ ਸਰਬੱਤ ਖਾਲਸਾ ਨੇ ਜਿਹੜਾ ਉਹ ਗੁਰਮਤੇ ਉਹ ਸੰਗਤ ਤੋਂ ਗੁਰੂ ਸਾਹਿਬ ਬਹੁਤ ਕਿਰਪਾ, ਸੰਗਤ ਕੁਛ ਵੀ ਕਰ ਸਕਦੀ ਹੈ, ਪਰ ਸੰਗਤ ਜਿਹੜੀ ਸਰਬੱਤ ਖਾਲਸਾ ਦੀ ਜਦੋਂ ਗੱਲ ਆਊਗੀ, ਸਮੁੱਚੇ ਖਾਲਸੇ ਪੰਥ ਦੇ ਸਾਹਮਣੇ ਗੱਲਬਾਤ ਹੋਊਗੀ, ਉਦੋਂ ਸਰਬੱਤ ਖਾਲਸਾ ਵੀ ਹੋ ਜਾਊਗਾ। ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਆ। ਉਹ ਸਿੰਘ ਸਾਹਿਬਾਂ ਦਾ ਨਿਰਾਦਰ ਨਾਲ ਲਿਆਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ, ਜੇ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾਹ ਲੈਂਦੇ ਨੇ। ਦੋ ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ, ਕਿਸੇ ਨੂੰ ਕੀ ਸੀ ਇਤਰਾਜ਼। ਤੇ ਜੇ ਹੁਣ ਆਪਣੇ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੋ ਗਈ ਦੋ ਤਰੀਕ ਤੋਂ ਬਾਅਦ ਜਿਹੜੇ ਆ ਉਹਨਾਂ ਨੂੰ ਲਾਹੁਣਾ ਜਾਂ ਜੋ ਵੀ ਉਹਦੇ ਨਾਲ ਸੰਗਤ ਜਾਂ ਸਾਡੀਆਂ ਇਹ ਹੁੰਦਾ ਨਾ ਜੀ, ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆ ਹਨਾ, ਅੱਜ ਤੋਂ ਪਹਿਲਾਂ ਜਾਂ ਆਪਾਂ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਨਾਲ ਹਮੇਸ਼ਾ ਸਾਥ ਦਿੰਦੇ ਰਹੇ ਆ।
ਹਾਂਜੀ ਹਾਂਜੀ।
ਨਿਹੰਗ ਸਿੰਘ ਫੌਜਾਂ ਸਿਰਫ ਮਰਿਆਦਾ ਕਰਕੇ, ਹੋਰ ਨਹੀਂ, ਵੋਟਾਂ ਨਾਲ ਨਹੀਂ ਕੋਈ ਸਾਡਾ ਸੰਬੰਧ। ਉਦੋਂ ਤੱਕ ਨਿਹੰਗ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ, ਤੇ ਜੇ ਹੁਣ ਨਿਹੰਗ ਸਿੰਘ ਫੌਜਾਂ ਕੋਈ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ ਤੇ ਉਹਨਾਂ ਦਾ ਕੁਛ ਵੀ ਕਹਿ ਸਕਦੇ, ਮੇਰੇ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ, ਉਹਨਾਂ ਨੇ ਤਾਂ ਕੰਮ ਆਪਦਾ ਕੰਮ ਕਰਨਾ ਹੀ ਹੈ।
ਜੇਕਰ ਸਤਾਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਫੈਸਲੇ ਨਾ ਰੱਦ ਕੀਤੇ, ਕੀ ਅਗਲਾ ਫਿਰ ਐਕਸ਼ਨ ਕਰਨ ਜਾ ਰਹੇ ਹੋ ਤੁਸੀਂ?
ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫੇਰ ਗੁਰਮਤਾ ਕਰਾਂਗੇ। ਇਹ ਆਪਾਂ ਤੇ ਇਹਨਾਂ ਤੋਂ ਇਹੀ ਕਹਿੰਦੇ ਇਹਨਾਂ ਨੂੰ ਵੀ ਤੁਸੀਂ ਸਗੋਂ ਸਿੱਖ ਕੌਮ ਨੂੰ, ਅਕਾਲੀ ਦਲ ਨੂੰ ਤਗੜੇ ਕਰੋ, ਸਾਰਿਆਂ ਦੇ ਜਿਹੜੇ ਹੈ ਸੋਚ ਜਿਹੜੀ ਹੁੰਦੀ ਹੈ ਨਾ ਉਹਨੂੰ ਲੈ ਕੇ ਚੱਲਣਾ ਚਾਹੀਦਾ। ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਚੱਲਣ, ਸਿਰਫ ਆਪਾਂ ਨਿੱਜੀ ਆਪਦੇ ਉਹਦੇ ਕਰਕੇ ਨਹੀਂ ਕਰਨਾ ਚਾਹੀਦਾ। ਸਿਰ ਇੱਕ ਆਪਾਂ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਇੱਕ ਬੰਦੇ ਕਰਕੇ ਜੇ ਆਪਾਂ ਉਹੋ ਜਿਹੇ ਕੰਮ ਕਰੀਏ ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤ ਕਰਾਮਾਤ ਹੁੰਦੀ ਹੈ, ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਦੇ ਵੀ ਉੱਪਰ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਗੱਲ ਜੇ ਅੱਜ ਆਪਾਂ ਕਰ ਰਹੇ, ਸਾਰੇ ਦਲ ਪੰਥ ਇਕੱਠੇ ਹੋ ਕੇ ਕਰ ਰਹੇ ਸਾਰਿਆਂ ਨੂੰ।
ਜੇ ਬਾਬਾ ਜੀ ਰਿਵਿਊ ਕਰਦੇ ਨੇ ਫੈਸਲਾ ਤਾਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਨੇ ਉਹ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸਪੋਰਟ ਕਰੇਗੀ ਫਿਰ?
ਹਾਂ, ਜਦੋਂ ਆਪਣੇ ਉਹਨਾਂ ਨੂੰ ਕਰਨਗੇ ਤੇ ਫਿਰ ਆਪਾਂ ਉਹਨਾਂ ਦੇ ਨਾਲ ਆ, ਅੱਗੇ ਵੀ ਨਾਲ ਆ। ਮੈਂ ਤਾਂ ਕਹਿ ਹੀ ਰਿਹਾ, ਹਰ ਫੈਸਲੇ 'ਚ ਆਪਣੇ ਨਾਲ ਹੀ ਰਹੇ ਆ, ਪਰ ਮਰਿਆਦਾ ਦੇ ਵਿੱਚ ਰਹਿ ਕੇ ਕਰਨ। ਸਾਰਿਆਂ ਨੂੰ ਬੇਨਤੀ ਆ, ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ, ਹੋਰ ਅਸੀਂ ਕੋਈ ਉਹੋ ਜਿਹਾ ਨਹੀਂ। ਅਗਲੇ ਵੀ ਜੋ ਵੀ ਹੈ ਕੰਮਕਾਰ, ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ। ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ, ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਹੀ ਤਰੀਕੇ ਨਾਲ ਸਮਝ ਕੇ, ਨਾਲ ਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ, ਉਹ ਵੀ ਵਧੀਆ ਸੇਵਾ ਕਰ ਰਹੇ ਸੀ, ਪਰ ਉਹਨਾਂ ਨੇ ਜੇ ਕੋਈ ਅਸਤੀਫੇ ਦੀ ਹੈ ਉਹ ਆਪਦਾ ਵਾਪਸ ਲੈ ਕੇ ਫੇਰ ਕਰਨ। ਪਰ ਉਹਨਾਂ ਨੂੰ ਜੇ ਪਹਿਲਾਂ ਅਸਤੀਫੇ ਤੋਂ ਪਹਿਲਾਂ ਜੋ ਕੁਝ ਆ ਹੋਇਆ ਉਹਦੇ ਤੇ ਸਗੋਂ ਜੇ ਪਹਿਲਾਂ ਪਹਿਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ।
ਇਹ ਵੀ ਮੰਗ ਕਰਦੇ ਹੋ ਕਿ ਧਾਮੀ ਸਾਹਿਬ ਨੂੰ ਵੀ ਵਾਪਸ ਕਰਨਾ ਹੈਗਾ ਕੋਈ?
ਤੇ ਤੇ ਉਹ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਹੈ। ਅਸੀਂ ਤੇ ਚਾਹੁੰਦੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਹਿਬਾਂ ਦੇ ਆ ਉਹ ਫੈਸਲੇ ਸਗੋਂ ਉਹ ਆਪ ਕਰਨ ਸਹੀ ਤਰੀਕੇ ਨਾਲ।